ਮਨੋਵਿਗਿਆਨਕ ਲੋਕ ਇਹ ਗੱਲ ਕਹਿੰਦੇ ਨੇ ਕਿ ਦੁਬਿਧਾ ਵਾਲਾ ਬੰਦਾ ਅੱਧਾ ਪਾਗਲ ਹੁੰਦਾ ਹੈ। ਮਨੋਵਿਗਿਆਨਕ ਲੋਕ ਇਹ ਗੱਲ ਕਹਿੰਦੇ ਕਿ ਦੁਬਿਧਾ ਵਾਲਾ ਬੰਦਾ ਜਿਹੜਾ ਫੈਸਲਾ ਹੀ ਨਹੀਂ ਕਰ ਸਕਦਾ, ਦੁਚਿੱਤੀ ਵਿੱਚ ਪਿਆ ਹੋਇਆ ਹੈ, ਉਹ ਅੱਧਾ ਪਾਗਲ ਉਹਨੂੰ ਗਿਣਿਆ ਗਿਆ ਹੈ। ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਆ ਨਾ, ਜਦੋਂ ਮਹਾਰਾਜ ਨੇ ਬਾਣੀ 'ਚ ਇੱਕ ਬਚਨ ਕੀਤਾ, ਮਹਾਰਾਜ ਕਹਿੰਦੇ ਦੁਬਿਧਾ ਬਉਰੀ ਮਨ ਬਉਰਾਇਆ। ਕਹਿੰਦੇ ਦੁਬਿਧਾ ਹੈ ਹੀ ਬਉਰੀ, ਮਨ ਨੂੰ ਵੀ ਇਹਨੇ ਬੌਰਾ ਕਰ ਦਿੱਤਾ। ਬੰਦਾ ਇੱਥੇ ਤਾਂ ਬੌਰਾ ਹੈ ਹੀ ਹੈ। ਤੇ ਸਤਿਗੁਰੂ ਕਹਿੰਦੇ ਜਿਹੜਾ ਬੰਦਾ ਦੁਬਿਧਾ ਵਿੱਚ ਪਿਆ ਰਹਿੰਦਾ ਨਾ, ਭਾਵ ਫੈਸਲਾ ਹੀ ਨਹੀਂ ਕਰ ਸਕਦਾ ਆਪਣੇ ਜੀਵਨ 'ਚ, ਜਿਹੜਾ ਕਹਿ ਦਿੰਦਾ ਸੋਚ ਕੇ ਦੱਸਾਂਗੇ, ਸਲਾਹ ਕਰਕੇ ਦੱਸਾਂਗੇ, ਸੋਚਾਂਗੇ, ਪਰ ਜੀਵਨ ਵਿੱਚ ਕੋਈ ਠੋਸ ਫੈਸਲਾ ਨਹੀਂ ਜਿਹੜਾ ਲੈ ਸਕਦਾ। ਤੇ ਇਹੋ ਜਿਹੇ ਬੰਦੇ ਇੱਥੇ ਵੀ ਦੁਖੀ ਰਹਿੰਦੇ ਨੇ ਵਿਚਾਰੇ, ਤੇ ਅੱਗੇ ਜਾ ਕੇ ਵੀ ਉਹਨਾਂ ਨੂੰ ਸਜ਼ਾ ਮਿਲਦੀ ਹੈ। ਮਹਾਰਾਜ ਬਾਣੀ 'ਚ ਇੱਕ ਬਚਨ ਇਸ ਤਰ੍ਹਾਂ ਕਰਦੇ ਨੇ, ਸਤਿਗੁਰੂ ਕਹਿੰਦੇ ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇ ਸਜਾਏ। ਕਹਿੰਦੇ ਜਿਸ ਬੰਦੇ ਦੀ ਦੁਬਿਧਾ ਨਹੀਂ ਜਾਂਦੀ ਨਾ, ਜਿਹੜਾ ਬੰਦਾ ਆਪਣੇ ਜੀਵਨ ਵਿੱਚ ਸਹੀ ਫੈਸਲਾ ਲੈ ਹੀ ਨਹੀਂ ਸਕਦਾ, ਜਿਹੜਾ ਦੂਜਿਆਂ ਤੇ ਛੱਡਦਾ ਹੈ ਆਪਣੇ ਆਪ ਨੂੰ ਕਿ ਸਲਾਹ ਕਰਕੇ ਦੱਸਾਂਗੇ ਜੀ, ਦੂਜੇ ਨਾਲ ਮਨ ਨਾਲ ਸੋਚ ਕੇ ਦੱਸਾਂਗੇ, ਫੈਸਲਾ ਕੋਈ ਨਹੀਂ ਲੈਣਾ। ਆਹ ਚੰਗੀ ਗੱਲ ਹੈ, ਸੋਚ ਕੇ ਕੋਈ ਫੈਸਲਾ ਲੈਣਾ ਚੰਗੀ ਗੱਲ ਹੈ, ਪਰ ਫੈਸਲਾ ਕੋਈ ਲੈ ਹੀ ਨਾ ਸਕਣਾ, ਸਿਰਫ ਸੋਚੀ ਹੀ ਜਾਣਾ ਸਦਾ, ਇਹੋ ਜਿਹਾ ਬੰਦਾ ਵਿਚਾਰਾ ਇੱਥੇ ਵੀ ਖੁਆਰ ਹੁੰਦਾ ਹੈ ਤੇ ਅੱਗੇ ਜਾ ਕੇ ਵੀ ਖੁਆਰ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਇ ਤਿਸ ਦੇ ਸਜਾਏ। ਉਹਨੂੰ ਧਰਮਰਾਜ ਵੀ ਸਜ਼ਾ ਦਿੰਦਾ ਹੈ।